ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਹੈ, ਜੋ ਪਹਿਲਾ ਘਰ ਸੀ ਉਹ ਟੀਨਾਂ ਦਾ ਬਣਿਆ ਹੋਇਆ ਸੀ। ਸੋ ਟਰੱਸਟ ਦੀ ਮਦਦ ਦੇ ਨਾਲ ਸੇਵਾ ਸ਼ੁਰੂ ਹੋਈ ਹੈ, ਨੀਂਹ ਪੱਥਰ ਰੱਖਿਆ ਗਿਆ ਹੈ। ਤੋ ਆਪ ਦਾਸ ਨੇ ਤੰਬੂ ਦੇ ਵਿੱਚ ਹੁਣ ਗੁਜ਼ਾਰਾ ਹੋ ਰਿਹਾ ਹੈ। ਸੋ ਛੇਤੀ ਛੇਤੀ ਸੰਗਤਾਂ ਨੂੰ ਟਰੱਸਟ ਦਾ ਸਾਥ ਦੇਣ, ਇਹਨਾਂ ਨੂੰ ਸੇਵਾ ਭੇਜ ਕੇ ਸੋ ਟਰੱਸਟ ਜੋ ਹੈ, ਜੋ ਛੱਤ ਦੀ ਸੇਵਾ ਜੋ ਹੈ ਉਹ ਕਰ ਸਕਣ। ਜਿਨ੍ਹਾਂ ਵੀ ਦਾਨੀ ਸੱਜਣ ਸੇਵਾ ਭੇਜ ਕੇ ਤੋ ਦਾਸ ਦੀ ਮਦਦ ਕਰਨ, ਕਿਰਪਾ ਕਰਨ। ਸੋ ਲੈਂਟਰ ਜੋ ਹੈ ਛੇਤੀ ਛੇਤੀ ਪੈ ਸਕੇ, ਕਿਉਂਕਿ ਮੀਂਹ ਹਨੇਰੀਆਂ ਦਾ ਸਮਾਂ ਹੈ, ਹਨੇਰੀ ਆਉਂਦੀ, ਮੀਂਹ ਆਉਂਦਾ, ਜਿੰਨਾ ਵੀ ਹੋ ਸਕੇ ਛੇਤੀ ਛੇਤੀ ਲੈਂਟਰ ਜਿਹੜਾ ਉਹ ਪੈ ਜਾਵੇ। ਬੇਨਤੀ ਹੈ ਸੰਗਤਾਂ ਨੂੰ ਛੇਤੀ ਛੇਤੀ ਮਾਇਆ ਭੇਜ ਕੇ ਦਾਸ ਦੀ ਮਦਦ ਕੀਤੀ, ਧੰਨਵਾਦੀ ਹੋਵਾਂਗਾ। ਸ਼ੁਕਰ ਹੈ ਸੰਗਤਾਂ ਦਾ, ਲੱਖ ਲੱਖ ਕੋਟਨ ਕੋਟ ਧੰਨਵਾਦ ਹੈ ਜੀ। ਬੇਨਤੀ ਹੈ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।